ਜੈ ਵਾਲਮੀਕੀ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਕਰਨ ਲੱਗੇ ਹਾਂ ਜੀ, ਇੱਕ ਛੋਟਾ ਜਿਹਾ ਵਿਸ਼ਾ ਹੈ। ਛੋਟਾ ਜਿਹਾ ਵਿਸ਼ਾ ਹੈ।
ਅਵਾਰਡ ਫੰਕਸ਼ਨ ਗਨਮੈਨ ਮੈਂ ਐਂ ਹੀ ਬੈਠਾ ਥੱਲੇ ਵੀ ਪਤਾ ਨਹੀਂ ਜਿਵੇਂ ਇਹਨੂੰ ਕਿਸੇ ਨੇ ਗੋਲੀ ਮਾਰ ਦੇਣੀ ਹੁੰਦੀ ਹੈ, ਟੋਪੀ ਜਿਹੀ ਪਾਈ ਇਹਨੇ ਲੱਗਦਾ ਜਿਹਾ, ਤੇ ਮੇਰੇ ਕਹਿੰਦਾ ਪਿੱਛੇ ਹੱਥ ਰੱਖ ਲਿਆ।
ਆ ਸੁਣਿਓ।
ਮੈਂ ਤਾਂ ਬੈਠਾ ਸੀ ਫੈਮਿਲੀ ਦੇ ਨਾਲ, ਤੇ ਪਿੱਛੇ ਆ ਕੇ ਮੈਨੂੰ ਕਹਿੰਦਾ, "ਬਾਈ ਜੀ, ਮੇਰੇ ਤੋਂ ਗਲਤੀ ਹੋ ਗਈ।" ਹੰਸਰਾਜ ਹੰਸ। ਮੈਂ ਕਿਹਾ, "ਇੱਥੋਂ ਦਫਾ ਹੋ ਜਾ, ਛਿੱਤਰ ਮਾਰੂੰਗਾ, ਲਫੇੜਾ ਮੈਂ ਕਿਹਾ ਸਟੇਜ ਵੱਜੇਗਾ ਜਾ ਕੇ, ਆ ਭੱਜ ਜਾ।" ਮੈਂ ਕਿਹਾ, ਔਰ ਮੇਰਾ ਪਹਿਲਾਂ ਦਿਲ ਕਰਦੇ ਉੱਠ ਕੇ ਤੇ ਚਪੇੜ ਮਾਰਾਂ ਰੱਖ ਕੇ ਤੈਨੂੰ ਦੱਸਾਂ ਜਿਹੜਾ ਕਹਿੰਦਾ ਇਹਨੇ ਘਸੁੰਨ ਮਾਰਿਆ ਤੇ ਮੈਂ ਬੈਠਾ ਉੱਥੇ ਅਵਾਰਡ ਫੰਕਸ਼ਨ ਤੇ ਉਹਦੇ ਨਾਲ ਜੀ 50-60 ਗਨਮੈਨ, ਮੈਂ ਐਂ ਹੀ ਬੈਠਾ ਥੱਲੇ ਵੀ ਪਤਾ ਨਹੀਂ ਜਿਵੇਂ ਇਹਨੂੰ ਕਿਸੇ ਨੇ ਗੋਲੀ ਮਾਰ ਦੇਣੀ ਹੁੰਦੀ ਹੈ, ਟੋਪੀ ਜਿਹੀ ਪਾਈ ਇਹਨੇ ਲੱਗਦਾ ਜਿਹਾ, ਤੇ ਮੇਰੇ ਕਹਿੰਦਾ ਪਿੱਛੇ ਹੱਥ ਰੱਖ ਲਿਆ। ਮੈਂ ਤਾਂ ਬੈਠਾ ਸੀ ਫੈਮਿਲੀ ਦੇ ਨਾਲ, ਤੇ ਪਿੱਛੇ ਆ ਕੇ ਮੈਨੂੰ ਕਹਿੰਦਾ, "ਬਾਈ ਜੀ, ਮੇਰੇ ਤੋਂ ਗਲਤੀ ਹੋ ਗਈ।" ਹੰਸਰਾਜ ਹੰਸ। ਮੈਂ ਕਿਹਾ, "ਇੱਥੋਂ ਦਫਾ ਹੋ ਜਾ, ਛਿੱਤਰ ਮਾਰੂੰਗਾ, ਲਫੇੜਾ ਮੈਂ ਕਿਹਾ ਸਟੇਜ ਵੱਜੇਗਾ ਜਾ ਕੇ, ਆ ਭੱਜ ਜਾ।" ਮੈਂ ਕਿਹਾ, ਔਰ ਮੇਰਾ ਪਹਿਲਾਂ ਦਿਲ ਕਰਦੇ ਉੱਠ ਕੇ ਤੇ ਚਪੇੜ ਮਾਰਾਂ ਰੱਖ ਕੇ ਤੈਨੂੰ ਦੱਸਾਂ ਜਿਹੜਾ ਕਹਿੰਦਾ ਇਹਨੇ ਘਸੁੰਨ ਮਾਰਿਆ ਤੇ ਯੋਗਰਾਜ ਸਿੰਘ ਬੇਹੋਸ਼ ਹੋ ਗਿਆ ਤੇ ਬੋਲਿਆ ਨਹੀਂ ਕੋਈ ਗਨਮੈਨ। ਜੇ ਜੁਰਤ ਹੈ ਰੱਖੀ ਹੈ, ਫਿਰ ਉਹਨੂੰ ਨਿਭਾਓ। ਮੈਂ ਬੈਠਾ ਉੱਥੇ ਅਵਾਰਡ ਫੰਕਸ਼ਨ ਤੇ ਉਹਦੇ ਨਾਲ ਜੀ 50
ਮਹਰਸ਼ੀ ਭਗਵਾਨ ਵਾਲਮੀਕੀ ਸਰਬ ਸਾਂਝਾ ਕੇਂਦਰ ਟਰਸਟ ਵੱਲੋਂ ਚੇਅਰਮੈਨ ਪੰਜਾਬ ਅਮਰਜੀਤ ਸਿੰਘ ਭਿੱਖੀਵਿੰਡ। ਇਹਦੀ ਗੱਲ ਤੁਸੀਂ ਸਾਰਿਆਂ ਨੇ ਸੁਣੀ ਆ। ਮੈਂ ਇਹ ਸ਼ਖਸ ਦਾ ਬਹੁਤ ਬਹੁਤ ਜ਼ਿਆਦਾ ਸਤਿਕਾਰ ਕਰਦਾ ਸੀ ਉਮਰ ਦੇ ਹਿਸਾਬ ਨਾਲ। ਹੁਣ ਜੇ ਤੇਰੇ ਕੋਲ ਕੋਈ ਇਹੋ ਜਿਹੀ ਪਾਵਰ ਹੈਗੀ ਹੈ ਉਸ ਸਮੇਂ ਦੀ, ਜਿਸ ਸਮੇਂ ਤੂੰ ਗੱਲ ਕਰ ਰਿਹਾ, ਉਹ ਤੁਹਾਡਾ ਕੋਈ ਐਕਟਿੰਗ ਦਾ ਸੀਗਾ, ਮੈਨੂੰ ਨਹੀਂ ਇਸ ਚੀਜ਼ ਦਾ ਪਤਾ, ਤੁਹਾਡੀ ਆਪਸ ਵਿੱਚ ਕੋਈ ਗੱਲ ਹੋਈ ਹੋਵੇਗੀ, ਪਰ ਜਿਹੜੇ ਤਰੀਕੇ ਨਾਲ ਤੂੰ ਪੇਸ਼ ਕਰ ਰਿਹਾ ਹੈ, ਮੁੜ ਕੇ ਬੁੱਢੇ ਬਾਰੇ ਮਾਫੀਆਂ ਮੰਗਦਾ ਚੰਗਾ ਨਹੀਂ ਲੱਗਦਾ ਬੰਦਾ। ਉਮਰ ਦੇ ਹਿਸਾਬ ਨਾਲ ਬੰਦੇ ਨੂੰ ਕਿਸੇ ਤਰੀਕੇ ਨਾਲ ਗੱਲ ਕਰਨੀ ਚਾਹੀਦੀ ਹੈ ਤੇ ਇੰਨਾ ਹੰਕਾਰ ਜਿਹੜਾ ਨਾ ਉਹ ਚੰਗਾ ਨਹੀਂ ਹੁੰਦਾ। ਤੇ ਉਮਰ ਦੇ ਹਿਸਾਬ ਨਾਲ ਜਿੱਥੋਂ ਤੱਕ ਸਾਨੂੰ ਲੱਗਦਾ ਆ ਕਿ ਤੈਨੂੰ ਅਕਲ ਵੀ ਨਹੀਂ ਹੈਗੀ ਬੋਲਣ ਦੀ। ਉਹੋ ਜਿਹੇ ਪੱਤਰਕਾਰ ਨੇ ਜਿਹੜੇ ਬਿਨਾਂ ਵਜ੍ਹਾ ਤੇਰੇ ਵਰਗੇ ਗਿੱਦੜ ਦੇ ਗੰਦ ਨੂੰ ਪਹਾੜੀ ਚੜ੍ਹਾਇਆ ਹੈ। ਜੇ ਉਹ ਸ਼ਖਸ, ਉਹ ਇੱਕ ਬਿਲਕੁਲ ਦਰਵੇਸ਼ ਇਨਸਾਨ ਆ, ਜਿਹੜਾ ਤੇਰੇ ਨੂੰ ਬਿਨਾਂ ਵਜ੍ਹਾ ਬਗੜਵਾ ਨਹੀਂ ਕਰਦਾ, ਤੇ ਹਮੇਸ਼ਾ ਹੀ ਆਪਣੀ ਔਕਾਤ ਦੇ ਵਿੱਚ ਰਹਿ ਕੇ ਬੰਦੇ ਨੂੰ ਬੋਲਣਾ ਚਾਹੀਦਾ ਆ। ਤੂੰ ਕੁਛ ਵੀ ਹੋਵੇਂ, ਤੂੰ ਜੋ ਮਰਜ਼ੀ ਹੋਵੇਂ ਜਾਂ ਸਾਨੂੰ ਇਸ ਚੀਜ਼ ਨਾਲ ਕੋਈ ਮਤਲਬ ਨਹੀਂ ਆ, ਸਾਨੂੰ ਕੋਈ ਪਰਵਾਹ ਨਹੀਂ ਗੀ। ਜੇ ਤੇਰੇ ਕੋਲ ਕੋਈ ਪੈਸਾ ਹੋਊਗਾ, ਜੇ ਮੱਝ ਦੀ ਪੂਛ ਲੰਮੀ ਹੁੰਦੀ ਹੈ ਨਾ, ਉਹਦਾ ਕਿਸੇ ਨੂੰ ਕੋਈ ਭਾਅ ਨਹੀਂ ਹੁੰਦਾ, ਉਹ ਆਪਦੀਆਂ ਮੱਖੀਆਂ ਹੀ ਉਡਾਉਂਦੀ ਹੈ।
ਆਪਣੇ ਹੰਕਾਰ ਨੂੰ ਆਪਣੇ ਕੋਲ ਰੱਖ, ਤੈਨੂੰ ਕੋਈ ਹੱਕ ਨਹੀਂ ਆ। ਉਹ ਐਸਸੀ ਭਾਈਚਾਰੇ ਦਾ ਆ, ਜੇ ਤੂੰ ਜ਼ਿਆਦਾ ਹੱਦੋਂ ਵਧੇਗਾ, ਇਹਦਾ ਖਾਮਿਆਜਾ ਤੈਨੂੰ ਆਪ ਭੁਗਤਣਾ ਪਊਗਾ। ਹੰਸ ਜੀ ਜਵਾਬ ਦੇਣ ਜਾਂ ਨਾ ਦੇਣ, ਸਾਨੂੰ ਇਸ ਚੀਜ਼ ਨਾਲ ਨਹੀਂ ਆ, ਪਰ ਤੂੰ ਜਿਹੜੇ ਤਰੀਕੇ ਨਾਲ ਬੋਲ ਰਿਹਾ ਹੈ ਨਾ, ਤੈਨੂੰ ਬੋਲਣ ਦੀ ਬਿਲਕੁਲ ਅਕਲ ਨਹੀਂ। ਐਡਾ ਬਦਤਮੀਜ਼ ਬੰਦਾ ਹੈ ਤੂੰ, ਤੈਨੂੰ ਬੋਲਣ ਦੀ ਤਮੀਜ਼ ਨਹੀਂ ਹੈਗੀ ਜਿਹੜੇ ਤਰੀਕੇ ਨਾਲ ਤੂੰ ਬੋਲ ਰਿਹਾ ਹੈ। ਆਪਣੇ ਸ਼ਬਦਾਂ ਤੇ ਉਹਨਾਂ ਦੀ ਮਰਿਆਦਾ ਦੇ ਵਿੱਚ ਰਹਿ ਕੇ ਬੋਲਿਆ ਕਰ, ਤੈਨੂੰ ਮੈਂ ਦੱਸ ਦਵਾਂ। ਤੂੰ ਕੌਣ ਹੈ ਕਿਸੇ ਨੂੰ ਇੰਨੀ ਗਲਤ ਲੈਂਗੁਏਜ ਬੋਲਣ ਵਾਲਾ? ਛਿੱਤਰ ਮਾਰੇਂਗਾ ਤੂੰ? ਕਿਉਂ, ਅਗਲਾ ਪੈਰੀਂ ਜੁੱਤੀ ਨਹੀਂ ਪਾਉਂਦਾ? ਇਹ ਮਤ ਸੋਚ ਵੀ ਆਹ ਹੰਸਰਾਜ ਹੰਸ ਇਕੱਲਾ ਆ, ਨਾਲ ਖੜੇ ਆ ਉਹਦੇ, ਤੇ ਤੈਨੂੰ ਮਜਬੂਰ ਕਰ ਦੇਵਾਂਗੇ ਮੁੜ ਕੇ ਮਾਫੀਆਂ ਮੰਗਣ ਲਈ। ਆਪਣੀ ਲੈਂਗੁਏਜ ਨੂੰ ਬਿਲਕੁਲ ਕੰਟਰੋਲ ਦੇ ਵਿੱਚ ਰੱਖ ਕੇ ਬੋਲਿਆ ਕਰ। ਸਾਡੇ ਭਾਈਚਾਰੇ ਦੇ ਖਿਲਾਫ ਬੋਲਣ ਲੱਗਿਆ ਨਾ, ਥੋੜਾ ਜਿਹਾ ਤਮੀਜ਼ ਨਾਲ ਬੋਲਿਆ ਕਰ, ਨਹੀਂ ਤੇ ਸਾਨੂੰ ਬੋਲਣਾ ਸਿਖਾਉਣਾ ਆਉਂਦਾ ਹੈ, ਕਿਤੇ ਭੁਲੇਖੇ 'ਚ ਨਾ ਰਹਿ ਜੀਂ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਹਰ ਹਰ ਵਾਲਮੀਕੀ।